ਪਰਮੇਸ਼ਰ ਖੁਦ ਖੁਦਾ, ਉਹ ਖੁਦ ਜਾਣਦਾ। ਸਾਧ ਸੰਗਤ ਜੀ, ਕਿੰਨੇ ਜੀਵ ਰੋਜ਼ ਸੰਸਾਰ ਤੇ ਪੈਦਾ ਹੋ ਰਹੇ ਨੇ?
ਜਹ ਚਿਰ ਲਿਖਿਆ ਤਹ ਹੁਕਮ ਕਮਾਏ, ਜਹ ਘੱਲੇ ਨਾਨਕਾ ਤਹ ਉਠ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜੀ JSD Punjab media. ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਹਰੇਕ ਵਾਰ ਨਵੇਂ ਇਤਿਹਾਸਕ ਗੁਰਦੁਆਰਿਆਂ ਵਿੱਚ ਪਹੁੰਚ ਕੇ ਤੁਹਾਨੂੰ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਉਕੰਦਵਾਲਾ ਵਿਖੇ, ਜਿੱਥੇ ਕਿ ਗੁਰਦੁਆਰਾ ਈਸ਼ਵਰ ਧਾਮ ਵਿਖੇ, ਜਿੱਥੇ ਕਿ ਸਰਦਾਰ ਬਲਦੇਵ ਸਿੰਘ ਧਾਲੀਵਾਲ ਜੀ ਦਾ ਅੰਤਿਮ ਅਰਦਾਸ ਸਮਾਗਮ ਚੱਲ ਰਿਹਾ ਹੈ। ਚਲੋ ਚੱਲਦੇ ਹਾਂ ਤੇ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਕਰਵਾਉਂਦੇ ਹਾਂ ਤੁਹਾਨੂੰ ਇੱਥੋਂ ਦੇ ਇਤਿਹਾਸ ਨਾਲ ਜਾਣੂ। ਤਾਂ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਬਾਬਾ ਜੀ ਦੇ ਪਵਿੱਤਰ ਫੋਟੋ ਦੇ ਦਰਸ਼ਨ ਕਰਵਾ ਰਹੇ ਹਾਂ। ਤੇ ਇਹ ਹਨ ਜੀ ਬਾਬਾ ਈਸ਼ਵਰ ਦਾਸ ਸਿੰਘ ਜੀ, ਜੋ ਕਿ ਜਿਨ੍ਹਾਂ ਨੇ ਇੱਥੇ ਰਹਿ ਕੇ ਬਹੁਤ ਹੀ ਤਪ ਕੀਤਾ ਤੇ ਉਹਨਾਂ ਦੀ ਤਪੱਸਿਆ ਪੂਰਵਕ ਹੀ ਉਹਨਾਂ ਦਾ ਇੱਥੇ ਸਥਾਨ ਸਥਾਪਿਤ ਹੈ। ਤੇ ਅਸੀਂ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ।
ਕਾਲ ਮੰਡਰਾ ਰਿਹਾ। ਸਾਧ ਸੰਗਤ ਜੀ, ਭਾਵੇਂ ਕੋਈ ਔਲੀਆ, ਅਵਤਾਰ, ਪੈਗੰਬਰ, ਪੀਰ ਹੈ, ਭਾਵੇਂ ਕੋਈ ਫਕੀਰ ਹੈ, ਭਾਵੇਂ ਕੋਈ ਰਾਜਾ ਮਹਾਰਾਜਾ, ਸੰਸਾਰ ਦੀ ਜੇ ਸਚਾਈ ਜਾਣਨੀ ਹੈ, ਅਟਲ ਸਚਾਈ ਮੌਤ। ਸੰਸਾਰ ਵਿੱਚ ਜੇ ਸੱਚ ਹੈ ਨਾ, ਤੇ ਮੌਤ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੇਖੋ, ਜਿਸ ਵੇਲੇ ਭਾਈ ਮਰਦਾਨੇ ਨੂੰ ਸਾਧ ਸੰਗਤ ਜੀ ਭੇਜਿਆ ਸੀ ਨਾ, ਕਹਿੰਦੇ, ਜਾਓ ਮਰਦਾਨਿਆ, ਸੱਚ ਤੇ ਝੂਠ ਖਰੀਦ ਕੇ ਲਿਆ। ਤੇ ਸਾਧ ਸੰਗਤ ਜੀ, ਜਦੋਂ ਸੱਚ ਤੇ ਝੂਠ ਖਰੀਦਣ ਵਾਸਤੇ ਸ਼ਹਿਰ 'ਚ ਗਿਆ, ਸ਼ਾਹੂਕਾਰ ਬੈਠੇ, ਜਿੰਨੀ ਕੁ ਕਿਸੇ ਦੀ ਮੱਤ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਸਾਧ ਸੰਗਤ ਜੀ, ਕਿਤੇ ਕਿਸੇ ਕੋਲ ਜਾਂਦਾ, ਕਿਸੇ ਕੋਈ ਮਜ਼ਾਕ ਕਰਦਾ ਭਾਈ ਮਰਦਾਨੇ।
ਫਿਰ ਇੱਕ ਮਿਲੇ, ਕਿਉਂਕਿ ਸਾਧ ਸੰਗਤ ਜੀ, ਹੀਰਿਆਂ ਦੀ ਪਰਖ ਕੇਵਲ ਜੌਹਰੀਆਂ ਨੂੰ ਹੁੰਦੀ ਹੈ, ਹਰੇਕ ਨੂੰ ਥੋੜਾ ਹੁੰਦੀ ਹੈ। ਹੁਣ ਜੌਹਰੀ ਮਿਲ ਪਿਆ ਸਾਧ ਸੰਗਤ ਜੀ, ਮੂਲਾ ਖੱਤਰੀ। ਜੌਹਰੀ ਸੀ ਜਿਹਨੂੰ ਪਤਾ ਸੀ। ਉਹ ਕਹਿੰਦਾ, ਲਿਆ ਮੈਂ ਦੇਵਾਂ ਤੈਨੂੰ ਸੱਚ ਤੇ ਝੂਠ। ਉਹਨੇ ਫਿਰ ਲਿਖਿਆ, ਜੇ ਸੰਸਾਰ ਦੀ ਸਚਾਈ ਹੈ ਤੇ ਮੌਤ, ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਮੌਤ ਯਾਦ ਹੈ, ਉਹਨਾਂ ਨੂੰ ਰੱਬ ਯਾਦ ਹੈ, ਤੇ ਜਿਹਨੂੰ ਰੱਬ ਯਾਦ ਹੈ, ਉਹ ਸਾਧ ਸੰਗਤ ਜੀ ਇਸ ਭਵਜਲ ਸੰਸਾਰ ਤੋਂ ਪਾਰ ਹੋ ਜਾਂਦਾ ਹੈ, ਆਪਣੀ ਦੇਹੀ ਨੂੰ ਸਫਲੀ ਕਰ ਲੈਂਦਾ। ਆਏ ਹੋਏ ਮਰਨਾ ਯਾਦ ਹੈ ਜਿਨ੍ਹਾਂ ਨੂੰ ਸਾਈਂ ਲੋਕਾਂ, ਲਾਹਾ ਇਸ ਜਹਾਨ ਤੋਂ ਖੱਟ ਜਾਂਦੇ। ਉਹਨੇ ਲਿਖ ਕੇ ਦਿੱਤਾ ਮੂਲੇ ਖੱਤਰੀ ਨੇ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ। ਸਾਧ ਸੰਗਤ ਜੀ, ਇਹੋ ਜਿਹੇ ਜੌਹਰੀ ਬਿਰਲੇ ਹੁੰਦੇ ਨੇ। ਜੱਗ ਮੈਂ ਉਤਮ ਕਾਢੀਐ ਬਿਰਲੇ ਕੇਈ ਕੇਸ। ਸਾਧ ਸੰਗਤ ਜੀ, ਜਿਹੜੇ ਆਪਣੇ ਆਪ ਦੀ ਪਛਾਣ ਕਰ ਲੈਂਦੇ ਨੇ ਗੁਰਮੁਖ ਪਿਆਰਿਓ, ਇਹ ਜਿਹੜੇ ਸਵਾਸ ਨੇ ਬੜੇ ਅਮੋਲਕ ਨੇ, ਇਹ ਜੀਵਨ ਬੜਾ ਅਮੋਲਕ ਹੈ, ਹੀਰੇ ਰਤਨ ਜਵਾਹਰ ਦੇ ਸਮਾਨ ਹੈ। ਇਹਨਾਂ ਨੂੰ ਸਮਝਣ ਦੀ ਲੋੜ ਹੈ ਸਾਧ ਸੰਗਤ ਜੀ। ਸਭ ਕੌਣ ਸਮਝਦਾ ਹੈ? ਜਿਹਦੇ ਕੋਲੇ ਜੌਹਰੀ ਵਾਲੀ ਮੱਤ ਹੈ ਗੁਰਮੁਖ ਪਿਆਰੇ। ਅਗਲੀ ਤੁਕ ਸਮਝੋ ਕੀ ਕਿਹਾ, ਅਗਲਾ ਇਸ਼ਾਰਾ। ਮਹਾਰਾਜ ਕਹਿੰਦੇ, ਬੰਦਿਆ ਵਿਨਾਸ਼ ਤਾਂ ਹੋ ਜਾਣਾ, ਇਹ ਗੱਲ ਦਾ ਗਿਆਨ ਹੋ ਗਿਆ? ਕਹਿੰਦੇ ਹਾਂ। ਅਗਲਾ ਇਸ਼ਾਰਾ ਕੀ ਹੈ? ਹੁਣ ਕੰਮ ਕੀ ਕਰਨਾ, ਲਾਹਾ ਕੀ ਲੈਣਾ ਹੈ? ਨਾਨਕ ਹਰ ਗੁਣ ਗਾਏ ਲੇ। ਓ ਮੇਰੇ ਮਨਾ, ਕਹਿੰਦੇ ਹਰੀ ਦੇ ਗੁਣ ਵੀ ਗਾ ਲਿਆ ਕਰ, ਕੋਈ ਜਪ ਤਪ, ਕੋਈ ਪੁੰਨ ਦਾਨ, ਇੰਨਾ ਕਰ ਲਿਆ ਕਰ। ਨਾਨਕ ਹਰ ਗੁਣ ਗਾਏ ਲੇ ਤੇ ਛਾਡ ਸਗਲ ਜੰਜਾਲ। ਕਹਿੰਦੇ ਆ ਕਿੱਡਾ ਵੱਡਾ ਤੈਨੂੰ ਜੰਜਾਲ ਪਿਆ, ਜੰਜਾਲ ਵਿੱਚ ਐ ਫਸਿਆ ਪਿਆ। ਸਾਧ ਸੰਗਤ ਜੀ, ਤਕੜੀ ਤੋਲੇ ਜਾਣ।
ਇਉਂ ਕਰਕੇ ਸਾਧ ਸੰਗਤ ਜੀ, ਪਾਪੀ ਜੀਅਰਾ ਲੋਭ ਕਰਦਾ ਹੈ। ਕਹਿੰਦੇ ਮੇਰਿਆ ਮਨਾ ਇੰਨੇ ਇੰਨੇ ਪਾਪ ਕਮਾਉਣਾ ਕਿਉਂ? ਕਹਿੰਦੇ ਲੋਭੀ ਹੋਇਆ ਪਿਆ ਪਾਪੀ।
ਤਾਂ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਤੇ ਅੰਦਰ ਜੋ ਸਮਾਗਮ ਚੱਲ ਰਿਹਾ ਸੀ, ਅਸੀਂ ਉਹਦੇ ਨਾਲ ਵੀ ਜਾਣੂ ਕਰਵਾਇਆ। ਤਾਂ ਅਸੀਂ ਹੁਣ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਜੋ ਸਾਨੂੰ ਇੱਥੋਂ ਦੇ ਇਤਿਹਾਸ ਬਾਰੇ ਦੱਸਣਗੇ, ਤਾਂ ਜੋ ਅੰਦਰ ਸਮਾਗਮ ਚੱਲ ਰਿਹਾ ਸੀ ਉਹਦੇ ਬਾਰੇ ਵੀ ਜਾਣਕਾਰੀ ਦੇਣਗੇ ਤੁਹਾਨੂੰ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਅਸੀਂ ਜਾਣਨਾ ਚਾਹਾਂਗੇ ਤੁਹਾਡੇ ਤੋਂ, ਜਿਹੜਾ ਆਪਣਾ ਅੰਦਰ ਸਮਾਗਮ ਚੱਲ ਰਿਹਾ ਸੀ, ਉਹਦੇ ਬਾਰੇ ਤੁਸੀਂ ਸਾਡੀ ਆਡੀਅੰਸ ਨੂੰ ਥੋੜਾ ਚਾਨਣਾ ਪਾਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸਮਾਗਮ ਸੀਗਾ ਜੀ, ਸਰਦਾਰ ਬਲਜੀਤ ਸਿੰਘ ਧਾਲੀਵਾਲ, ਉਹਨਾਂ ਦਾ ਅੰਤਮ ਅਰਦਾਸ ਸਮਾਗਮ ਸੀ, ਜਿਹਦੇ ਵਿੱਚ ਅੰਮ੍ਰਿਤ ਵੇਲੇ ਤੋਂ ਕਥਾ ਕੀਰਤਨ ਦੇ ਪ੍ਰਭਾਵ ਚੱਲ ਰਹੇ ਸੀ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸਿੱਖ ਸੰਗਤਾਂ ਜਿਹੜੀਆਂ ਪਹੁੰਚੀਆਂ, ਜਿਹੜੇ ਉਹਨਾਂ ਨਾਲ ਸੰਬੰਧੀ ਸਨੇਹ ਰੱਖਦੇ ਸੀ, ਜਿਵੇਂ ਉਹਨਾਂ ਦਾ ਕੁਝ ਪਰਿਵਾਰ ਵਿਦੇਸ਼ ਦੇ ਵਿੱਚ ਰਹਿ ਰਿਹਾ, ਉਹ ਵੀ ਇੱਥੇ ਪਹੁੰਚੇ ਸੀ, ਗੁਰੂ ਸਾਹਿਬ ਨਤਮਸਤਕ ਹੋਏ ਨੇ। ਇਸ ਕਰਕੇ ਅੱਜ ਦਾ ਇਹ ਸਮਾਗਮ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਭਾਈ ਬਲਦੇਵ ਸਿੰਘ ਨੂੰ ਆਪਣੇ ਚਰਨਾਂ ਵਿੱਚ ਸਥਾਨ ਬਖਸ਼ਣ, ਪਿੱਛੇ ਸੰਗਤ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ।
ਤਾਂ ਵਾਹਿਗੁਰੂ ਜੀ, ਤੁਸੀਂ ਵਿੱਚ ਕਥਾ ਚੱਲਦੇ ਵਿੱਚ ਤੁਸੀਂ ਸਾਨੂੰ ਦੱਸਿਆ ਸੀ, ਜਿਹੜਾ ਮਤਲਬ ਜਿਹੜਾ ਪ੍ਰਾਣੀ ਆਪਣੀ ਦੁਨੀਆ ਤੋਂ ਚਲਾ ਜਾਂਦਾ ਹੈ, ਤਾਂ ਜਿਹੜੀ ਉਹ ਪਿਛਲੀ ਕੜੀ ਹੁੰਦੀ ਉਹਦੇ ਪਰਿਵਾਰ ਲਈ ਬਹੁਤ ਜ਼ਿਆਦਾ ਔਖੀ ਹੁੰਦੀ ਹੈ। ਤੁਸੀਂ ਉਹਦੇ ਬਾਰੇ ਵਿੱਚ ਕੁਝ ਲਾਈਨਾਂ ਬੋਲੀਆਂ ਸੀ। ਮੈਂ ਚਾਹਾਂਗੀ ਕਿ ਤੁਸੀਂ ਸਾਡੀ JSD Punjab media ਦੇਖ ਰਹੀ ਸਾਰੀ ਆਡੀਅੰਸ ਨਾਲ ਉਹ ਲਾਈਨਾਂ ਤੇ ਉਹ ਜਿਹੜਾ ਸਮਾਂ ਹੁੰਦਾ ਹੈ ਉਸ ਨਾਲ ਲੜਨ ਦੀ ਜਾਂ ਉਸ ਸਮੇਂ ਜੋ ਕੰਡੀਸ਼ਨ ਹੁੰਦੀ ਹੈ, ਉਹਨੂੰ ਆਪਣੇ ਆਪ ਨੂੰ ਸੰਭਾਲਣ ਲਈ ਕੁਝ ਚਾਨਣਾ ਪਾਓ ਕਿ ਉਸ ਸਮੇਂ ਦੀ ਕੰਡੀਸ਼ਨ ਨਾਲ ਉਹ ਆਪਣੇ ਆਪ ਨੂੰ ਥੋੜਾ ਜਿਹਾ ਸੰਭਾਲ ਸਕਣ।
ਦੇਖੋ ਜੀ, ਜਿਹੜਾ ਵਿਛੋੜੇ ਦਾ ਨਾਮ ਆ ਨਾ, ਇਹ ਨਾਂ ਹੀ ਬੁਰਾ।
ਤੇ ਚਾਰ ਤਰ੍ਹਾਂ ਦੇ ਦੁੱਖ ਗੁਰਬਾਣੀ ਦੇ ਵਿੱਚ ਦੱਸੇ ਨੇ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਇਹ ਚਾਰ ਦੁੱਖ ਵੱਡੇ ਹੈ। ਪਹਿਲਾ ਦੁੱਖ ਹੈਗਾ ਵਿਛੋੜੇ ਦਾ, ਤੇ ਸਭ ਨਾਲੋਂ ਵੱਡਾ ਇਹ ਦੁੱਖ ਹੈ ਵਿਛੋੜੇ ਦਾ। ਸੋ ਵੱਡੇ ਵੱਡੇ ਰਹਿਬਰਾਂ ਨੂੰ, ਗੁਰੂ ਪੀਰਾਂ ਨੂੰ ਜਦੋਂ ਵਿਛੋੜਾ ਪਿਆ, ਕਿਤੇ ਆਪਾਂ ਤ੍ਰੇਤੇ ਦੇ ਅਵਤਾਰ ਰਾਮ ਭਗਵਾਨ ਦੀ ਗੱਲ ਕਰ ਰਹੀਏ, ਉਹਨਾਂ ਦੇ ਪਿਤਾ ਜੀ ਰਾਜਾ ਦਸ਼ਰਥ ਜੀ, ਉਹਨਾਂ ਨੂੰ ਜਦੋਂ ਆਪਣੇ ਪੁੱਤਰਾਂ ਦੇ ਨਾਲੋਂ ਉਹਨਾਂ ਦਾ ਵਿਛੋੜਾ ਹੋਇਆ, ਜਦੋਂ 14 ਸਾਲ ਦਾ ਬਨਵਾਸ ਕੱਟਣ ਵਾਸਤੇ ਰਾਮ ਭਗਵਾਨ ਜੀ ਤੇ ਲక్ష్ਮਣ ਜੀ, ਸੀਤਾ ਮਾਤਾ ਜੀ ਘਰ ਤੋਂ ਵਿਦਾਗੀ ਲੈਂਦੇ ਨੇ, ਉਹ ਉੱਚੇ ਚੜ੍ਹ ਕੇ ਵੇਖਦੇ ਆ ਉਹਨਾਂ ਨੂੰ ਆਪਣੇ ਮਹੱਲਾਂ ਤੇ। ਉਹ ਜਿੰਨਾ ਚਿਰ ਵੇਖਦੇ ਰਹਿੰਦੇ ਆ, ਦਿਸਦੇ ਰਹਿੰਦੇ ਨੇ ਦੂਰ ਤੱਕ, ਓਨਾ ਚਿਰ ਵੇਖਦੇ ਰਹਿੰਦੇ ਨੇ। ਜਦੋਂ ਅੱਖਾਂ ਤੋਂ ਪਰੇ ਹੋ ਜਾਂਦੇ ਨੇ, ਸੋ ਉਸ ਵੇਲੇ ਮਹੱਲ ਤੋਂ ਛਾਲ ਮਾਰ ਕੇ ਰਾਜਾ ਦਸ਼ਰਥ ਆਪਣੇ ਆਪ ਦੀ ਹੱਤਿਆ ਕਰ ਲੈਂਦੇ, ਮਰ ਜਾਂਦੇ ਨੇ। ਭਾਵ ਕਿ ਵਿਛੋੜੇ ਦਾ ਦੁੱਖ ਉਹ ਸਹਿਣ ਨਹੀਂ ਕਰ ਸਕੇ ਸੀ। ਸੋ ਵਿਛੋੜੇ ਦਾ ਦੁੱਖ ਬਹੁਤ ਭਾਰੀ ਹੁੰਦਾ, ਵੱਡਾ ਹੁੰਦਾ ਜੀ। ਪਰ ਵਾਹਿਗੁਰੂ ਪ੍ਰਮਾਤਮਾ ਕਰੇ ਕਿ ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹ ਵਾਹਿਗੁਰੂ ਤਾਕਤ ਦਿੰਦਾ ਜੀ। ਤਾਂਹੀਓ ਸਾਰੀ ਸਿੱਖ ਕੌਮ ਜਾਂ ਆਪੋ ਆਪਣੇ ਧਰਮਾਂ ਦੇ ਅਨੁਸਾਰ ਲੋਕ ਜਦੋਂ ਕੋਈ ਜੀਵ ਸੰਸਾਰ ਤੋਂ ਜਾਂਦਾ, ਉਹਦਾ ਕਿਰਿਆ ਕਰਮ ਕਰਦੇ ਨੇ ਮਰਿਆਦਾ ਦੇ ਅਨੁਸਾਰ। ਕੋਈ ਪਾਠ ਕਰਦਾ, ਕੋਈ ਗੀਤਾਂ ਦਾ ਪਾਠ ਕਰਦਾ, ਕੋਈ ਗੁਰਬਾਣੀ ਦਾ ਪਾਠ ਕਰਦਾ, ਉਹਦੇ ਨਾਲ ਸਾਨੂੰ ਕੁਝ ਸਮਾਂ ਰਾਹਤ ਮਿਲ ਜਾਂਦੀ ਹੈ, ਸੁੱਖ ਮਿਲ ਜਾਂਦਾ ਹੈ। ਨਗਰ ਨਿਵਾਸੀ ਸੰਗਤਾਂ, ਸੰਬੰਧੀ ਰਿਸ਼ਤੇਦਾਰ ਪਹੁੰਚਦੇ ਆ। ਜਦੋਂ ਕਹਿੰਦੇ ਖੁਸ਼ੀ 'ਚ ਸਾਰੇ ਪਹੁੰਚਦੇ ਆ ਤਾਂ ਖੁਸ਼ੀ ਵੰਡੀ ਜਾਂਦੀ, ਵੱਡੀ ਹੋ ਜਾਂਦੀ ਹੈ। ਤੋ ਇਸ ਤਰ੍ਹਾਂ ਜਦੋਂ ਕੋਈ ਦੁੱਖ ਦੇ ਸਮੇਂ ਤੇ ਪਹੁੰਚਦਾ ਭਾਈ, ਤੇ ਫਿਰ ਇਹਦੇ ਨਾਲ ਦੁੱਖ ਵੰਡਿਆ ਜਾਂਦਾ। ਇਸ ਕਰਕੇ ਹੈ ਤਾਂ ਵਿਛੋੜੇ ਦਾ ਦੁੱਖ ਅਸਹਿ, ਪਰ ਸਹਿਣ ਕਰਨ ਦੀ ਤਾਕਤ ਗੁਰੂ ਗ੍ਰੰਥ ਸਾਹਿਬ ਸਾਨੂੰ ਦਿੰਦੇ ਆ। ਗੁਰਬਾਣੀ ਦੇ ਵਚਨ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਸੋ ਇਸ ਕਰਕੇ ਭਾਈ ਬੜੇ ਐਸੇ ਬਚਨ ਆ ਗੁਰੂ ਸਾਹਿਬ ਦੇ। ਸੋ ਗੁਰੂ ਸਾਹਿਬ ਹੀ ਕਿਰਪਾ ਕਰਨ, ਪ੍ਰਮਾਤਮਾ ਗੁਰਬਾਣੀ ਦਾ ਜਦੋਂ ਅਸੀਂ ਓਟ ਆਸਰਾ ਲੈਂਦੇ ਆ, ਗੁਰਬਾਣੀ ਕਹਿੰਦੀ, ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਸੋ ਇਸ ਕਰਕੇ ਗੁਰਬਾਣੀ ਕਹਿੰਦੀ ਹੈ ਵੀ ਉਸ ਚੀਜ਼ ਦਾ ਦੁੱਖ ਮਨਾਈਏ ਜਿਹੜੀ ਅਣਹੋਈ ਘਟਨਾ ਹੋ ਜੇ। ਮੌਤ ਜਿਹੜੀ ਹੈ ਅਣਹੋਈ ਘਟਨਾ ਨਹੀਂ, ਇਹ ਸੱਚੀ ਘਟਨਾ। ਮੌਤ ਤਾਂ ਹਰ ਇੱਕ ਨੂੰ ਆਉਣੀ ਆਉਣੀ। ਸੋ ਚਿੰਤਾ ਉਸ ਗੱਲ ਦੀ ਕਰਦੇ ਆ ਜਿਹੜੀ ਅਣਹੋਣੀ ਹੋ ਜੇ, ਤੇ ਮੌਤ ਦੀ ਕਿਤੇ ਚਿੰਤਾ ਨਾ ਕਰੀਏ। ਚਿੰਤਾ ਤਾ ਕੀ ਕੀਜੀਏ ਜੋ ਅਣਹੋਣੀ ਹੋਏ, ਇਹੋ ਮਾਰਗ ਸੰਸਾਰ ਕੋ, ਇਹ ਮਾਰਗ ਹੈ, ਸੰਸਾਰ ਦਾ ਰਸਤਾ ਹੈ। ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇੱਥੇ ਸਥਿਰ ਕੋਈ ਨਹੀਂ ਰਹਿ ਸਕਦਾ, ਭਾਵੇਂ ਕੋਈ ਰਾਜਾ ਹੈ, ਕੋਈ ਫਕੀਰ ਹੈ, ਕੋਈ ਔਲੀਆ ਅਵਤਾਰ ਹੈ। ਇਹੀ ਵਿਚਾਰਾਂ ਆਪਾਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਕਰਕੇ ਆਏ ਹਾਂ। ਸੋ ਇਸ ਤਰ੍ਹਾਂ ਕਰਕੇ ਜੀ ਗੁਰੂ ਸਾਹਿਬ ਹੀ ਕਿਰਪਾ ਕਰਨ, ਫੇਰ ਹੀ ਬੰਦੇ ਨੂੰ ਧਰਵਾਸ ਮਿਲ ਸਕਦਾ। ਨਹੀਂ ਵਿਛੋੜੇ ਦਾ ਦੁੱਖ ਬੜਾ ਸਹਿਣ ਕਰਨਾ ਔਖਾ, ਵੱਡੇ ਵੱਡੇ ਔਲੀਏ ਅਵਤਾਰਾਂ ਤੋਂ ਨਹੀਂ ਸਹਿਣ ਕੀਤਾ ਗਿਆ। ਇਸ ਕਰਕੇ ਤਾਂ ਗੁਰੂ ਸਾਹਿਬ ਹੀ ਦਇਆ ਕਰਨ ਜੀ।
ਹਾਂਜੀ।
ਤਾਂ ਅਸੀਂ ਅੱਜ ਬਾਬਾ ਜੀ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਗੁਰਦੁਆਰਾ ਈਸ਼ਰ ਧਾਮ ਜੀ। ਤਾਂ ਤੁਸੀਂ ਇਹਦੇ ਬਾਰੇ ਦੱਸੋ, ਇੱਥੋਂ ਦਾ ਇਤਿਹਾਸ ਦੱਸੋ, ਜਿਹੜੀ ਬਾਬਾ ਜੀ ਦੁਆਰਾ ਜੋ ਤਪੱਸਿਆ ਕੀਤੀ ਗਈ ਸੀ, ਸਾਡੀ ਆਡੀਅੰਸ ਨੂੰ ਉਹਦੇ ਨਾਲ ਵੀ ਜਾਣੂ ਕਰਵਾਓ।
ਇਹ ਜੀ ਮਹਾਂਪੁਰਸ਼ਾਂ ਨੇ ਇੱਥੇ ਆ ਕੇ ਤਪੱਸਿਆ ਕੀਤੀ ਇਸ ਸਥਾਨ ਤੇ। ਇਹ ਕੱਲਰ ਹੁੰਦੇ ਸੀ ਜੀ, ਇੱਥੇ ਕੀ ਹੁੰਦਾ ਸੀ? ਕੁਛ ਨਹੀਂ ਹੁੰਦਾ ਸੀ। ਉਹ ਜਿਵੇਂ ਕਿਸੇ ਨੇ ਲਿਖਿਆ ਵੀ ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਅਰਦਾਸਾ ਸੰਤਾਂ ਦਾ। ਭੈੜਿਆ ਰੱਬ ਨੂੰ ਵੀ ਮੰਨਣਾ ਪੈ ਜਾਂਦਾ ਜਦੋਂ ਹੋਵੇ ਅਰਦਾਸਾ ਸੰਤਾਂ ਦਾ। ਇਸ ਕਰਕੇ ਪ੍ਰਮਾਤਮਾ ਨੂੰ ਵੀ ਮੰਨਣਾ ਪੈ ਜਾਂਦਾ ਜੀ ਸਾਧੂ ਸੰਤਾਂ ਦੇ ਵਚਨਾਂ ਨੂੰ। ਸੋ ਸਾਧੂ ਸੰਤ ਵਿੱਚ ਏਡੀ ਵੱਡੀ ਤਾਕਤ ਹੁੰਦੀ ਹੈ। ਇੱਥੇ ਜੰਗਲਾਂ ਵਾਂਗੂ ਹੁੰਦਾ ਸੀ ਜੀ ਇਹ ਨਗਰ ਤੇ ਬੜੀ ਕਿਰਪਾ ਕੀਤੀ ਹੈ। ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ ਮਹਾਂਪੁਰਸ਼ਾਂ ਦਾ। ਜਦੋਂ ਇੱਥੇ ਆਏ, ਇਹ ਕੱਚਾ ਹੀ ਸਥਾਨ ਬਣਿਆ ਹੋਇਆ ਸੀ ਜੀ, ਕੱਚੀਆਂ ਕੋਠੜੀਆਂ ਤੇ ਛੋਟਾ ਦਰਬਾਰ ਸਾਹਿਬ ਬਣਿਆ ਹੋਇਆ ਸੀ ਉਸ ਵੇਲੇ ਉਸ ਹਿਸਾਬ ਨਾਲ। ਤਾਂ ਇੱਥੇ ਆ ਕੇ ਮਹਾਂਪੁਰਸ਼ਾਂ ਨੇ ਤਪ ਸਾਧਿਆ ਸਭ ਤੋਂ ਪਹਿਲਾਂ, ਮਤਲਬ ਫਾਕੇ ਕੱਟੇ ਮਹਾਂਪੁਰਸ਼ਾਂ ਨੇ, ਬੰਦਗੀ ਕੀਤੀ, ਵੱਡਾ ਤਪ, ਵੱਡਾ ਉਹਨਾਂ ਦਾ ਤਿਆਗ ਸੀਗਾ। ਸੋ ਵੱਡਾ ਤਿਆਗ ਇਹ ਸੀ ਵੀ ਉਹਨਾਂ ਨੇ ਸਾਦਾ ਪਹਿਨਣਾ ਜੀ, ਸਾਦਾ ਛਕਣਾ, ਖੱਦਰ ਦਾ ਚੋਲਾ ਪਹਿਨ ਕੇ ਰੱਖਦੇ ਸੀ। ਬਹੁਤ ਚੰਗਾ ਸੁਭਾਅ ਸੀ, ਮਨ ਸਾਚਾ ਮੁਖ ਸਾਚਾ ਸੋਇ ਅਵਰ ਨਾ ਦੇਖੈ ਇਕਸ ਬਿਨ ਕੋਏ। ਸਰੀਰ ਦਾ ਨਾਮ ਬ੍ਰਹਮ ਗਿਆਨੀ ਥੋੜਾ, ਕੋਈ ਬਾਣੇ ਦਾ ਨਾਮ ਬ੍ਰਹਮ ਗਿਆਨੀ ਥੋੜਾ, ਲੱਛਣ ਨਾਮ ਬ੍ਰਹਮ ਗਿਆਨੀ ਹੁੰਦਾ ਹੈ, ਜਿਹਦੇ ਵਿੱਚ ਸ਼ੁਭ ਲੱਛਣ ਨੇ, ਚੰਗੇ ਗੁਣ ਨੇ। ਇਸ ਕਰਕੇ ਮਹਾਂਪੁਰਸ਼ਾਂ ਵਿੱਚ ਇੰਨੇ ਵਧੀਆ ਸ਼ੁਭ ਗੁਣ ਸੀ, ਦੈਵੀ ਗੁਣਾਂ ਦੇ ਮਾਲਕ ਸੀ ਜੀ ਉਹ, ਤੇ ਬੜਾ ਤਿਆਗ ਸੀ ਉਹਨਾਂ ਦਾ ਹਰ ਪੱਖ ਤੋਂ। ਤੇ ਮਹਾਂਪੁਰਸ਼ਾਂ ਨੇ ਇੱਥੇ ਜੰਗਲਾਂ ਦੇ ਵਿੱਚ ਆ ਕੇ ਮੰਗਲ ਲਾਏ ਨੇ। ਉਹਨਾਂ ਨੇ ਇਸ ਨਗਰ ਨੂੰ ਕੀ, ਇਸ ਇਲਾਕੇ ਨੂੰ ਤਾਰਿਆ ਜੀ। ਉਹ ਕਾਹਦਾ ਸਾਧੂ ਹੁੰਦਾ ਹੈ, ਸਾਧੂ ਨੂੰ 12 ਪਿੰਡ ਬੜੀ ਚੜ੍ਹਦੀ ਕਲਾ। ਸੰਤ ਬਾਬਾ ਈਸ਼ਰ ਸਿੰਘ ਜੀ ਬ੍ਰਹਮ ਗਿਆਨੀ, ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਬ੍ਰਹਮ ਗਿਆਨੀ, ਉਹ 100 ਤਪ ਕੀ ਵੇਖ ਲਓ, ਇੱਥੇ ਜੰਗਲਾਂ ਦੇ ਵਿੱਚ ਮੰਗਲ ਲੱਗੇ ਹੋਏ ਨੇ। ਕਿੰਨਾ ਸੁੰਦਰ ਸਥਾਨ, ਤੁਸੀਂ ਦਰਸ਼ਨ ਕਰਕੇ ਆਏ ਹੋ। ਸੋ ਕਿੰਨੀਆਂ ਸੰਗਤਾਂ ਸੇਵਾਵਾਂ ਕਰ ਰਹੀਆਂ ਹਨ ਹਰ ਰੋਜ਼। ਤੇ ਇੱਕ ਗੱਲ ਹੋਰ ਦੇਖੋ, ਜਦੋਂ ਇੱਥੇ ਸੰਗਤ ਆਉਂਦੀ ਹੈ, ਸੰਗਤ ਨੇ ਜਿਹੜੀ ਵੀ ਕਾਮਨਾ ਨੂੰ ਲੈ ਕੇ ਇੱਥੇ ਅਰਦਾਸ ਕੀਤੀ ਹੈ, ਕਾਮਨਾ ਪੂਰੀ ਹੁੰਦੀ ਹੈ। ਅੱਜ ਜਿਨ੍ਹਾਂ ਦੇ ਤੁਸੀਂ ਸਮਾਗਮ ਤੇ ਪਹੁੰਚੇ ਹੋ, ਅੰਤਮ ਅਰਦਾਸ ਸਰਦਾਰ ਬਲਦੇਵ ਸਿੰਘ, ਉਹਨਾਂ ਦੇ ਬੱਚੇ ਵੇਖੋ ਵਿਦੇਸ਼ਾਂ ਵਿੱਚ ਬੈਠੇ ਨੇ। ਉਹਨਾਂ ਨੇ ਕਿਤੇ ਸ਼ਰਧਾ ਨਾਲ ਇੱਥੇ ਆ ਕੇ ਅਰਦਾਸਾਂ ਕੀਤੀਆਂ ਨੇ ਵੀ ਮਹਾਰਾਜ ਸਾਨੂੰ ਵੀਜ਼ਾ ਮਿਲ ਜੇ। ਅੱਜ ਵੀ ਇੱਕ ਬੱਚੀ ਦਾ ਵੀਜ਼ਾ ਆਇਆ, ਉਹ ਵੀ ਸਾਡੇ ਇੱਥੋਂ ਨਗਰ ਤੋਂ ਸੁਖਦੇਵ ਸਿੰਘ ਚੱਕੀ ਵਾਲੇ, ਉਹਨਾਂ ਦੀ ਪੋਤਰੀ, ਉਹਨਾਂ ਦਾ ਵੀਜ਼ਾ ਆਇਆ। ਹੋਰ ਵੀ ਬੜੇ ਵੀਜ਼ੇ ਆਏ। ਜਿਹੜਾ ਵੀ ਮਤਲਬ ਕਹਿਣ ਤੋਂ ਭਾਵ ਹੈ ਕਾਮਨਾ ਲੈ ਕੇ ਕੋਈ ਵੀ ਇੱਥੇ ਆ ਕੇ ਤੇ ਉਹੀ ਕਾਮਨਾ ਅੱਜ ਵੀ ਪੂਰੀ ਹੁੰਦੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਫਿਰ ਦੂਜੀ ਗੱਲ ਸੁਣ ਲਓ, ਕਹਿੰਦੇ ਮਾਵਾਂ ਭਾਵੇਂ ਹੋਵਣ ਪਰੀਆਂ, ਸ਼ਾਹੀ ਘਰੀਂ ਵਿਆਹੀਆਂ ਵਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗਲ ਵਿੱਚ ਲਾਲਾਂ ਦਾ ਹਾਰ ਨਾ ਹੋਵੇ। ਕਹਿੰਦੇ ਜੇ ਗੋਦ ਵਿੱਚ ਮਾਂ ਦੇ ਲਾਲ ਨਾ ਨਾ ਖੇਡਦਾ ਹੋਵੇ ਤੇ ਉਹ ਮਾਂ, ਉਹ ਇਸਤਰੀ ਦਾ ਜਿਹੜਾ ਸ਼ਿੰਗਾਰ ਆ ਅਧੂਰਾ ਹੈ। ਭਾਵੇਂ ਉਹ ਵੱਡੇ ਘਰੇ ਵਿਆਹੀ ਹੋਵੇ, ਰੋਜ਼ ਨਵੀਆਂ ਬਰੀਆਂ ਪਹਿਨਦੀ ਹੋਵੇ ਤੇ ਹਾਰ ਸ਼ਿੰਗਾਰ ਕਰਦੀ ਹੋਵੇ, ਪਰ ਉਹਦਾ ਸ਼ਿੰਗਾਰ ਓਨਾ ਚਿਰ ਪੂਰਾ ਨਹੀਂ ਜਿੰਨਾ ਚਿਰ ਉਹ ਬੀਬੀ ਦੇ ਗੋਦ ਦੇ ਵਿੱਚ ਲਾਲ ਨਹੀਂ ਖੇਡਦਾ। ਤੇ ਇੱਥੇ ਆ ਕੇ ਜਦੋਂ ਕੋਈ ਐਸਾ ਕੋਈ ਸਤਾਇਆ ਹੋਇਆ ਬੰਦਾ ਆਉਂਦਾ ਵੀ ਸਾਡੇ ਘਰੇ ਕੋਈ ਔਲਾਦ ਹੋ ਜੇ, ਤੇ ਮਹਾਂਪੁਰਸ਼ਾਂ ਦੇ ਸਥਾਨ ਤੇ ਕੋਈ ਜਦੋਂ ਅਰਦਾਸ ਕਰਦਾ ਤੇ ਮਹਾਂਪੁਰਸ਼ ਗੁਰੂ ਗ੍ਰੰਥ ਸਾਹਿਬ ਅੱਜ ਵੀ ਝੋਲੀਆਂ ਭਰਦੇ ਆ। ਸੋ ਇੱਥੇ ਐਸੇ ਵੀ ਲੋਕ ਬੜੇ ਆਉਂਦੇ ਨੇ। ਸੋ ਬੜੀ ਕਿਰਪਾ ਜੀ ਇਸ ਸਥਾਨ ਦੇ ਉੱਤੇ ਮਹਾਂਪੁਰਸ਼ਾਂ ਨੇ ਤਪ ਸਾਧਿਆ, ਕਿਉਂਕਿ ਕਿਰਪਾ ਸਾਰੇ ਸਥਾਨਾਂ ਦੀ ਹੁੰਦੀ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਪਰ ਫਿਰ ਵੀ ਮਹਾਂਪੁਰਸ਼ ਜਿਹੜੀ ਜਗ੍ਹਾ ਤੇ ਰਹਿੰਦੇ ਆ, ਉਹ ਮਹਾਂਪੁਰਸ਼ ਉਹ ਜਗ੍ਹਾ ਨੂੰ ਪਵਿੱਤਰ ਕਰ ਦਿੰਦੇ। ਇਸ ਕਰਕੇ ਪਵਿੱਤਰ ਜਗ੍ਹਾ ਜੀ। ਇੱਥੇ ਮਹਾਂਪੁਰਸ਼ ਆਏ ਤੇ 1975 ਦੇ ਵਿੱਚ ਉਹਨਾਂ ਨੇ ਸਰੀਰ ਛੱਡਿਆ ਉਦੋਂ 1975 ਚ। ਉਦੋਂ ਪਹਿਲਾਂ ਕਾਫੀ ਸਾਲ ਇਸ ਸਥਾਨ ਤੇ ਮਹਾਂਪੁਰਸ਼ ਰਹੇ ਆ। ਸਾਰਾ ਕਿਰਿਆ ਕਰਮ ਇੱਥੋਂ ਦੇ ਨਗਰ ਦੀ ਸੰਗਤ ਨੇ ਅੰਤਮ ਦਾ ਉਹਨਾਂ ਦਾ ਕੀਤਾ। ਮਹਾਂਪੁਰਸ਼ ਗ੍ਰਸਤੀ ਨਹੀਂ ਸਨ, ਸੋ ਮਹਾਂਪੁਰਸ਼ ਵਿਹੰਗਮ ਪਹਿਰੇ ਵਿੱਚ ਰਹੇ ਨੇ। ਬੜੀ ਮਰਿਆਦਾ ਮਾਨ ਦੇ ਨਾਲ ਉਹਨਾਂ ਨੇ ਇੱਥੇ ਸਥਾਨ ਤੇ ਸੇਵਾ ਕਰਾਈ ਹੈ। ਬੜੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਪੜ੍ਹਾਈ ਹੈ, ਸਾਜ਼ ਸਿਖਾਏ ਨੇ। ਮਹਾਂਪੁਰਸ਼ ਢਲਕਈਏ ਬੜੇ ਸੀ, ਧਾਰਨਾ ਦੇ ਵਿੱਚ ਕੀਰਤਨ ਹੁੰਦਾ, ਢੋਲਕੀ ਵਜਾਉਂਦੇ ਸੀ। ਇਸ ਕਰਕੇ ਬੜੇ ਵਧੀਆ ਢਲਕਈਏ ਸੀ, ਬੜਾ ਚਾਅ ਸੀ ਉਹਨਾਂ ਨੂੰ। ਸਾਰੇ ਨਗਰਾਂ ਦੇ ਬਜ਼ੁਰਗਾਂ ਨੂੰ ਇਕੱਠੇ ਕਰਕੇ ਲਿਆਉਣਾ ਵੀ ਆ ਜਾਓ, ਆਸਾ ਦੀ ਵਾਰ ਲਾਵਾਂਗੇ ਅੰਮ੍ਰਿਤ ਵੇਲੇ, ਸਾਰਿਆਂ ਨੂੰ ਇਕੱਤਰ ਕਰਕੇ। ਹੁਣ ਤਾਂ ਗੁਰਦੁਆਰਿਆਂ 'ਚ ਦੇਖੋ ਆਸਾ ਜੀ ਦੀ ਵਾਰ ਦਾ ਕੀਰਤਨ, ਮਰਿਆਦਾ ਕਿੰਨੀ ਘਟ ਗਈ, ਕੋਈ ਨਾ ਕਰਾ ਕੇ ਰਾਜੀ ਹੈ, ਨਾ ਕੋਈ ਕਰਕੇ ਰਾਜੀ ਹੈ। ਇਸ ਕਰਕੇ ਪਹਿਲਾਂ ਜਪ ਤਪ ਹੁੰਦਾ ਸੀ ਇਸ ਤਰੀਕੇ ਨਾਲ। ਮਹਾਂਪੁਰਸ਼ਾਂ ਨੇ ਇਹ ਜੋੜਨਾ ਕੀਤਾ ਸੰਗਤ ਨੂੰ ਕਿ ਆਪ ਉਹਨਾਂ ਆਸਾ ਦੀ ਵਾਰ ਦਾ ਕੀਰਤਨ ਢੋਲਕੀ ਆਪ ਵਜਾਉਣੀ, ਪਿੰਡ ਦੇ ਬਜ਼ੁਰਗਾਂ ਨੂੰ ਕਹਿਣਾ ਤੁਸੀਂ ਹਾਰਮੋਨੀਅਮ ਫੜ ਲਓ ਤੇ ਕੀਰਤਨ ਕਰੋ। ਸੋ ਇੰਨੀ ਉਹਨਾਂ ਦੇ ਵਿੱਚ ਤਾਕਤ ਸੀ, ਇੰਨੇ ਬਲ ਵਾਲੇ ਸੀ ਵੀ ਜਿਹਨੂੰ ਬਚਨ ਕਰ ਦਿੰਦੇ ਸੀ ਅਗਲਾ ਕੀਰਤਨ ਕਰਨ ਲੱਗ ਜਾਂਦਾ ਸੀ। ਸੋ ਇਸ ਤਰ੍ਹਾਂ ਦੇ ਮਹਾਂਪੁਰਸ਼ਾਂ ਦੇ ਵਚਨ ਸੀ, ਅਵਧੂਤ ਸਾਧੂ ਸੀ, ਬੜਾ ਵਧੀਆ ਉਹਨਾਂ ਦਾ ਜੀਵਨ ਸੀਗਾ ਜੀ। ਸੋ ਬੜੀਆਂ ਨਗਰ ਨੂੰ ਉਹਨਾਂ ਦੀਆਂ ਦੇਣਾਂ ਨੇ ਤੇ ਅੱਜ ਵੀ ਉਹਨਾਂ ਦੇ ਸਾਥੀ ਇੱਥੇ ਕਈ ਹੈਗੇ ਨਗਰ ਵਿੱਚ। ਉਹ ਸਮੇਂ ਨੂੰ ਜਿਵੇਂ ਸਰਦਾਰ ਮੱਘਰ ਸਿੰਘ ਬਰਾੜ ਇੱਧਰੋਂ, ਭਾਈ ਮਲਕੀਤ ਸਿੰਘ ਜਾਂ ਹੋਰ ਗੁਰਮੁਖ ਪਿਆਰੇ ਉਸ ਸਮੇਂ ਦੇ ਹਜੇ ਹੈਗੇ ਆ, ਉਹ ਬੜੇ ਉਹਨਾਂ ਦੇ ਵਚਨ ਸੁਣਾਉਂਦੇ ਨੇ ਵੀ ਮਹਾਂਪੁਰਸ਼ਾਂ ਨੇ ਬੜੀਆਂ ਬਖਸ਼ਿਸ਼ਾਂ ਆਪਣੇ ਨਗਰ ਤੇ ਇਲਾਕੇ ਤੇ ਕੀਤੀਆਂ ਨੇ।
ਇਸ ਕਰਕੇ ਜੀ ਇਦਾਂ ਦਾ ਮਹਾਂਪੁਰਸ਼ਾਂ ਦਾ ਜੀਵਨ ਸੀ। ਵੇਖੋ, 10-12 ਮਿੰਟਾਂ 'ਚ ਸਾਧੂਆਂ ਦਾ ਕਿਤੇ ਜੀਵਨ ਵਰਣਨ ਹੁੰਦਾ ਨਾ, ਉਹਨਾਂ ਦਾ ਜੀਵਨ ਵਰਣਨ ਵੱਡਾ ਜੀਵਨ ਹੁੰਦਾ ਮਹਾਂਪੁਰਸ਼ਾਂ ਦਾ। ਇਸ ਕਰਕੇ ਬਾ ਕਿਰਪਾ ਕਰਨ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਨਾ ਹੀ ਆਪਾਂ ਉਹਨਾਂ ਦੇ ਜੀਵਨ ਬਾਰੇ ਕਹਿ ਸਕਦੇ ਹਾਂ, ਜਾਣ ਸਕਦੇ ਹਾਂ, ਕਿਉਂ ਇੰਨੀ ਸਮਰੱਥਾ ਨਹੀਂ ਸਾਡੇ 'ਚ। ਇਸ ਕਰਕੇ ਉਹਨਾਂ ਦੇ ਜੀਵਨ ਨੂੰ ਕੋਈ ਬ੍ਰਹਮ ਗਿਆਨੀ ਜਿਹੜਾ ਖੁਦ ਹੋਊਗਾ ਉਹੀ ਜਾਣ ਸਕਦਾ। ਸੋ ਇੰਨੀਆਂ ਕੁ ਵਿਚਾਰਾਂ ਸੀ, ਤੇ ਹੋਰ ਤੁਸੀਂ ਦੱਸੋ ਜਿਵੇਂ ਕੋਈ।
ਤਾਂ ਬਹੁਤ ਹੀ ਵਧੀਆ ਸਾਨੂੰ ਸਿੱਖਿਆ ਦਿੱਤੀ ਬਾਬਾ ਜੀ ਨੇ, ਬੜੀਆਂ ਵਧੀਆ ਗੱਲਾਂ ਕੀਤੀਆਂ। ਮੈਂ ਉਮੀਦ ਕਰਦੀ ਹਾਂ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੀਆਂ ਹੋਣਗੀਆਂ ਤੇ ਪੂਰਾ ਧਿਆਨ ਨਾਲ ਸੁਣਿਆ ਹੋਏਗਾ। ਤੇ ਬਾਬਾ ਜੀ, ਮੈਂ ਚਾਹਾਂਗੀ ਕਿ ਤੁਸੀਂ ਜਾਣ ਤੋਂ ਪਹਿਲਾਂ ਜਿਹੜੀ ਸਾਡੀ ਆਡੀਅੰਸ ਦੇਖ ਰਹੀ ਉਹਨਾਂ ਨੂੰ ਇੱਕ ਵਧੀਆ ਜਿਹਾ ਮੈਸੇਜ ਦਿਓ, ਜਿਸ ਤਰ੍ਹਾਂ ਤੁਸੀਂ ਸਾਨੂੰ ਸਾਰਾ ਕੁਝ ਦੱਸਿਆ ਇਸ ਅਕੋਰਡਿੰਗ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਜਿਹੜੇ ਨਸ਼ਿਆਂ ਤੋਂ ਦੂਰ ਹੋ ਕੇ ਇਸ ਲੜ ਲੱਗੇ ਤੇ ਅੱਗੇ ਆਪਣੀ ਲਾਈਫ ਨੂੰ ਵਧੀਆ ਬੈਟਰ ਬਣਾ ਸਕੇ ਕੁਝ ਵਧੀਆ।
ਹਾਂਜੀ ਹਾਂਜੀ, ਦੇਖੋ ਪਹਿਲਾਂ ਤਾਂ ਤੁਹਾਡਾ ਵੀ ਸਵਾਗਤ ਹੈ ਜੀ, ਧੰਨਵਾਦ ਹੈ ਇੱਥੇ ਸਾਰੀ ਟੀਮ ਦਾ ਆਉਣ ਤੇ, ਚੈਨਲ ਵਾਲੇ ਵੀਰਾਂ ਦਾ, ਸਾਡੇ ਭਾਜੀ ਵੀਰ ਜੀ ਜਦੋਂ ਵੀ ਅਸੀਂ ਆਵਾਜ਼ਾਂ ਮਾਰਦੇ ਹਾਂ ਉਦੋਂ ਆਉਂਦੇ ਨੇ। ਸੋ ਬਹੁਤ ਧੰਨਵਾਦ ਹੈ ਜੀ ਇੱਥੇ ਆਉਣ ਤੇ। ਤੇ ਦੂਸਰਾ ਜਿਹੜਾ ਸਾਡਾ ਮੈਸੇਜ ਹੈ ਜੀ, ਮਹਾਂਪੁਰਸ਼ਾਂ ਨੇ ਜਿਹੜੀ ਕਿਰਪਾ ਕੀਤੀ ਹੈ ਇੱਥੇ, ਉਹੀ ਚਾਲੀ ਅੱਜ ਵੀ ਬੱਚੇ ਸਾਡੇ ਕੋਲ ਗੁਰਬਾਣੀ ਦੀ ਸੰਥਿਆ ਕਰਦੇ। ਜਿਵੇਂ ਆਹ ਬੱਚਾ ਹੈ, ਇਹ ਵੀ ਬਾਹਰੋਂ ਉਧਰੋਂ ਰਾਜਸਥਾਨ ਦੇ ਵਿੱਚੋਂ ਆਇਆ ਹੋਇਆ ਇੱਥੇ ਪੜ੍ਹਨ ਵਾਸਤੇ, ਤੇ ਹੋਰ ਵੀ ਜਿਹੜੇ ਸਾਡੇ ਇੱਥੇ ਬੱਚੇ ਨਗਰ ਦੇ ਵੀ ਗੁਰਬਾਣੀ ਦੇ ਲੜ ਲੱਗੇ। ਸੋ ਕਹਿਣ ਤੋਂ ਭਾਵ ਹੈ ਵੀ ਜਿਹੜਾ ਪਹਿਲੂ ਹੈ ਉਹ ਗੁਰਬਾਣੀ ਅੱਜ ਸੰਸਾਰ ਵਿੱਚ ਜਿਹੜੀ ਸਾਨੂੰ ਨਸ਼ਿਆਂ ਤੋਂ, ਵਿਕਾਰਾਂ ਤੋਂ, ਵਿਸ਼ਿਆਂ ਤੋਂ ਬਚਾ ਸਕਦੀ ਹੈ, ਉਹ ਗੁਰਬਾਣੀ ਹੈ, ਇਹੀ ਤਾਕਤ ਹੈ ਜੀ। ਸੋ ਮੇਰਾ ਮੈਸੇਜ ਇਹ ਹੈ ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਵੀ ਭਾਈ ਬਾਣੀ ਨਾਲ ਜੁੜੋ, ਬਾਣੀ ਤੋਂ ਉੱਤੇ ਕੁਛ ਨਹੀਂ। ਦੇਹਧਾਰੀਆਂ ਦਾ, ਪਖੰਡੀਆਂ ਦਾ, ਮੜੀਆਂ ਕਬਰਾਂ ਦਾ ਤਿਆਗ ਕਰੋ ਤੇ ਸ਼ਬਦ ਨਾਲ ਜੁੜੋ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੋ ਇਸ ਕਰਕੇ ਸ਼ਬਦ ਗੁਰੂ ਨਾਲ ਜੁੜੋ ਭਾਈ, ਇਹਨਾਂ ਨੇ ਕਿਰਪਾ ਕਰਨੀ ਹੈ, ਐਦੋਂ ਵੱਡੀ ਕਿਰਪਾ ਹੋਰ ਕੋਈ ਹੋ ਨਹੀਂ ਸਕਦੀ। ਤੇ ਇਸ ਕਰਕੇ ਗੁਰਬਾਣੀ ਨਾਲ ਜੁੜੋ, ਗੁਰਬਾਣੀ ਵਿੱਚ ਬੜੀ ਵੱਡੀ ਗੈਬੀ ਸ਼ਕਤੀ ਹੈ। ਸੋ ਅੱਜ ਪਤਾ ਕੀ ਹੋਇਆ ਸਮਾਂ, ਇੱਕ ਮਿੰਟ ਮੈਂ ਤੁਹਾਡਾ ਹੋਰ ਲੈਣਾ ਵੀ ਅਸੀਂ ਕੀ ਕਰਦੇ ਹਾਂ। ਸਾਡੇ ਨਾਲ ਪਹਿਲਾਂ ਬਜ਼ੁਰਗ ਹੁੰਦੇ ਸੀ, ਉਹਨਾਂ ਦਾ ਸੁਭਾਅ ਹੁੰਦਾ ਸੀ ਵੀ ਜਦੋਂ ਰਾਤ ਨੂੰ ਸੌਂਦੇ ਤੇ ਸਿਰਹਾਣੇ ਪਾਣੀ ਦਾ ਗੜਵਾ ਰੱਖ ਲੈਂਦੇ ਤੇ ਇੱਕ ਰੱਖਦੇ ਮਾਲਾ। ਜਦੋਂ ਉਹਨਾਂ ਨੂੰ ਜਾਗ ਆਉਂਦੀ ਤੇ ਉੱਠ ਕੇ ਅੰਮ੍ਰਿਤ ਵੇਲੇ ਉਹਨਾਂ ਨੇ ਮੂੰਹ ਹੱਥ ਧੋ ਕੇ ਗੜਵੇ ਪਾਣੀ ਨਾਲ ਤੇ ਮਾਲਾ ਫੇਰਨ ਲੱਗ ਜਾਣਾ, ਤੇ ਜਾਂ ਪੋਥੀ ਸਾਹਿਬ ਘਰਾਂ ਚ ਹੁੰਦੀ ਬਾਣੀ ਪੜ੍ਹਨ ਲੱਗ ਜਾਣਾ। ਨਿਤਨੇਮੀ ਸੀਗੇ, ਨਿਤਨੇਮ ਕਰਦੇ ਸੀ ਤੇ ਸੁੱਖ ਵੀ ਕਿੰਨੇ ਸੀ ਦੇਖੋ। ਅੱਜ ਉਹ ਹੁਣ ਬਜ਼ੁਰਗ ਜਦੋਂ ਚਲਾਣਾ ਕਰ ਜਾਂਦਾ ਤੇ ਮੇਰੇ ਵਰਗਾ ਉਹਦੀ ਕਹਿੰਦਾ ਵੀ ਆਹ ਜਿਹੜੀ ਮਾਲਾ ਯਾਰ ਘਰੇ ਕੀ ਕਰਨੀ ਹੈ, ਮਾਲਾ ਦੀ ਘਰੇ ਬੇਅਦਬੀ ਹੋਊ, ਇਹਨੂੰ ਗੁਰਦੁਆਰੇ ਛੱਡਿਓ। ਜਾਂ ਜੇ ਸਾਡੇ ਘਰ ਵਿੱਚ ਗੁਟਕਾ ਪੋਥੀ ਸਾਹਿਬ ਅਸੀਂ ਐਂ ਕਰਦੇ ਹਾਂ, ਉਹ ਵੀ ਵੀ ਜੀ ਸਾਡੇ ਬੇਪਤੀ ਨਾ ਹੋ ਜੇ ਬਾਣੀ ਦੀ, ਬੇਪਤੀ ਕਰੂਗਾ ਕੌਣ ਘਰੇ? ਅਸੀਂ ਖੁਦ ਹੀ ਕਰਦੇ ਹਾਂ, ਅਸੀਂ ਸ਼ਰਾਬਾਂ ਪੀਂਦੇ ਹਾਂ, ਨਸ਼ਿਆਂ ਨਾਲ ਜੁੜ ਗਏ। ਸੋ ਅਸੀਂ ਗੁਰੂ ਘਰ ਨਾਲ ਜੁੜੋ। ਤੇ ਗੁਰਬਾਣੀ ਨੂੰ ਘਰੋਂ ਕੱਢ ਦਿੱਤਾ ਤੇ ਘਰੇ ਕੀ ਆ ਗਿਆ? ਨਸ਼ੇ ਆ ਗਏ।
ਨਸ਼ਿਆਂ ਨੇ ਸੁਭਾਵਿਕ ਹੀ ਘਰੇ ਆ ਜਾਣਾ। ਇਸ ਕਰਕੇ ਗੁਰਬਾਣੀ ਦੀਆਂ ਪੋਥੀਆਂ ਜੇ ਸਾਡੇ ਬਜ਼ੁਰਗਾਂ ਦੀਆਂ ਘਰਾਂ ਵਿੱਚ ਪਈਆਂ, ਉਹਨਾਂ ਦਾ ਭਾਈ ਸਤਿਕਾਰ ਕਰੋ। ਉਹਨਾਂ ਪੋਥੀਆਂ ਨੂੰ ਕਦੇ ਤੁਹਾਡਾ ਪੁੱਤ ਪੋਤਰਾ ਕਦੇ ਪੜ੍ਹ ਲੇਗਾ ਆਪ ਖੁਦ ਆ ਕੇ। ਇਸ ਕਰਕੇ ਗੁਰਬਾਣੀ ਬੱਚਿਆਂ ਨੂੰ ਪੜ੍ਹਨ ਲਾਓ, ਕੇਸ ਦਾੜ੍ਹੇ ਪ੍ਰਕਾਸ਼ ਕਰੋ, ਗੁਰੂ ਵਾਲੇ ਬਣੋ, ਅੰਮ੍ਰਿਤਧਾਰੀ ਹੋਵੋ। ਸਾਡਾ ਜਾਂਦਿਆਂ ਜਾਂਦਿਆਂ ਇਹੀ ਮੈਸੇਜ ਹੈ ਭਾਈ, ਐ ਨਾ ਕਰੋ ਗੁਰਬਾਣੀ ਦੀਆਂ ਪੋਥੀਆਂ ਗੁਰਦੁਆਰੇ ਛੱਡ ਆਂਦੀਆਂ ਤੇ ਬਾਪੂ ਦੀ ਜ਼ਮੀਨ ਹੈ ਜਿਹੜੀ ਉਹ ਆਪਣੇ ਨਾਂ ਕਰਾ ਲਈ। ਤੇ ਕਿੱਧਰ ਦਾ ਉਹ? ਸੋ ਕਿੱਧਰ ਦੇ ਫੈਸਲੇ ਅਸੀਂ ਕਰੀ ਜਾਂਦੇ ਹਾਂ? ਕਿਉਂ ਜ਼ਮੀਨ ਜਾਇਦਾਦ ਸਾਨੂੰ ਪਿਆਰੀ ਹੋ ਗਈ, ਬੈਂਕ ਬੈਲੈਂਸ ਸਾਨੂੰ ਪਿਆਰਾ ਹੋ ਗਿਆ, ਅਸੀਂ ਨਾਂ ਚੜ੍ਹਾ ਲਿਆ ਤੇ ਪੋਥੀਆਂ ਮਾਲਾ ਅਸੀਂ ਕੀ ਕਰਨੀ, ਕਹਿੰਦੇ ਗੁਰਦੁਆਰੇ ਦੇ ਆਓ। ਸੋ ਨਾ ਭਾਈ, ਇੰਜ ਨਹੀਂ ਕਰਨਾ। ਗੁਰਬਾਣੀ ਦੀਆਂ ਪੋਥੀਆਂ ਦਾ ਸਤਿਕਾਰ ਕਰੋ, ਬਾਣੀ ਪੜ੍ਹੋ ਤੇ ਬੱਚਿਆਂ ਨੂੰ ਪੜ੍ਹਾਓ। ਇਹੀ ਸਾਡਾ ਮੈਸੇਜ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅਸੀਂ ਤੁਹਾਨੂੰ ਬਾਬਾ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਬਹੁਤ ਹੀ ਵਧੀਆ ਮੈਸੇਜ ਦਿੱਤਾ ਤੇ ਨਾਲ ਹੀ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ। ਐਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ JSD Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।